ਚੰਦੂ ਕੌਣ ਹੈ ਅਸਲ ਦੇ ਵਿੱਚ? ਚੰਦੂ ਇੱਕ ਹਿੰਦੂ ਅਹਿਲਕਾਰ ਹੈ। ਅਕਬਰ ਦੇ ਦਰਬਾਰ ਦੇ ਵਿੱਚ ਕੋਈ ਛੋਟੀ ਮੋਟੀ ਪਦਵੀ ਜਿਹੜੀ ਹੈ, ਕਿਉਂਕਿ ਬਹੁਤੇ ਸਮਕਾਲੀ ਲੇਖਕਾਂ ਨੇ ਉਹਦਾ ਬਹੁਤਾ ਜ਼ਿਕਰ ਨਹੀਂ ਕੀਤਾ, ਪਰ ਅਸੀਂ ਇੱਕ ਗੱਲ ਨੂੰ ਅੱਗੇ ਵਧਾ ਦਿੱਤਾ ਤੇ ਉਹਦੀ ਲੜਕੀ ਦਾ ਜਿਹੜਾ ਰਿਸ਼ਤਾ ਸਤਿਗੁਰੂ ਜੀ ਨੇ ਮੋੜਿਆ, ਉਹਨੂੰ ਆਪਾਂ ਮੁੱਖ ਕਾਰਨ ਬਣਾ ਦਿੱਤਾ, ਪਰ ਉਹ ਮੁੱਖ ਕਾਰਨ ਨਹੀਂ ਸੀਗਾ। ਅਸਲ ਦੇ ਵਿੱਚ ਚੰਦੂ ਜਿਹੜਾ ਹੈ ਨਾ, ਇਹ ਸਾਡੇ ਬਿਲਕੁਲ ਨਜ਼ਦੀਕ ਆ ਗੁਰਦਾਸਪੁਰ ਹੈ। ਗੁਰਦਾਸਪੁਰ ਦੇ ਵਿੱਚ ਕਲਾਨੌਰ ਹੈ। ਉਸ ਵਕਤ ਕਲਾਨੌਰ ਬਹੁਤ ਪ੍ਰਸਿੱਧ ਨਗਰ ਸੀਗਾ, ਜਿਹਦੇ ਬਾਰੇ ਪ੍ਰਚਲਿਤ ਸੀ ਵੀ ਜਿਹਨੇ ਦੇਖਿਆ ਨਹੀਂ ਲਾਹੌਰ, ਉਹ ਦੇਖੇ ਕਲਾਨੌਰ, ਲਾਹੌਰ ਦੇ ਬਰਾਬਰ ਸੀਗਾ। ਇਹ ਇੱਥੇ ਦਾ ਰਹਿਣ ਵਾਲਾ ਹੈ। ਤੇ ਜਿਹੜਾ ਅਕਬਰ ਹੈ ਨਾ, ਉਹ ਜਦੋਂ ਆਇਆ, ਇੱਥੋਂ ਦੀ ਲੰਘਿਆ ਪੰਦਰਾਂ ਸੌ ਛਪੰਜਾ ਦੇ ਵਿੱਚ, ਤੇ ਉਹਦੀ ਅਕਬਰ ਦੀ ਉਮਰ ਚੌਦਾਂ ਸਾਲ ਦੀ ਹੈ ਉਦੋਂ। ਇਹ ਲੰਘ ਰਿਹਾ ਹੈ, ਕਲਾਨੌਰ ਦੇ ਨਜ਼ਦੀਕ ਹੈ। ਇਹਦੇ ਕੰਨਾਂ ਵਿੱਚ ਖਬਰ ਮਿਲੀ ਆ ਵੀ ਮੇਰਾ ਪਿਤਾ ਹਮਾਯੂ ਚੜ੍ਹਾਈ ਕਰ ਗਿਆ। ਹੋਰ ਕੋਈ ਰਾਜਾ ਆਪਣੇ ਆਪ ਨੂੰ ਪਹਿਲਾਂ ਨਾ ਬਣ ਜਾਵੇ ਵੀ ਜਦੋਂ ਤੱਕ ਮੈਂ ਦਿੱਲੀ ਜਾਵਾਂ। ਅਕਬਰ ਦੀ ਤਾਜਪੋਸ਼ੀ ਕਲਾਨੌਰ ਦੇ ਵਿੱਚ ਹੋਈ ਸੀ, ਤੇ ਜਦੋਂ ਕਲਾਨੌਰ ਦੇ ਵਿੱਚ ਅਕਬਰ ਦੀ ਤਾਜਪੋਸ਼ੀ ਹੋਈ ਨਾ, ਤੇ ਉਸ ਵਕਤ ਚੰਦੂ ਵੀ ਛੋਟੀ ਉਮਰ ਦਾ ਸੀ, ਤੇ ਇਹਨੇ ਇਹਦੀ ਸਿਫਤ ਦੇ ਜੈ ਜੈਕਾਰ ਦੇ ਜੈਕਾਰੇ ਜਿਹੜੇ ਸਨ ਉਹ ਲਾਏ। ਤੇ ਯਾਦ ਰੱਖਿਓ, ਜਿਹੜੇ ਹਾਕਮ ਬੰਦੇ ਹੁੰਦੇ ਨੇ ਨਾ, ਉਹ ਬਿਲਕੁਲ ਪਛਾਣ ਲੈਂਦੇ ਨੇ ਵੀ ਸਾਡੀ ਸਿਫਤ ਕਰਨ ਵਾਲਾ ਕੌਣ ਹੈ। ਜਿਹੜਾ ਉਹਦੀ ਸਿਫਤ ਕਰਦਾ ਅਹਿਲਕਾਰ ਦੀ, ਹਾਕਮ ਦੀ, ਹਾਕਮ ਨੂੰ ਉਹ ਬੰਦਾ ਬੜਾ ਪਿਆਰਾ ਲੱਗਦਾ। ਇਹ ਅਕਬਰ ਨੇ ਚੰਦੂ ਨੂੰ ਆਪਣੇ ਨਾਲ ਦਿੱਲੀ ਲੈ ਗਿਆ, ਇਹਨੂੰ ਛੋਟੀ ਮੋਟੀ ਕੋਈ ਅਹੁਦਾ ਜਿਹੜਾ ਸੀ ਉਹ ਦੇ ਦਿੱਤਾ, ਤੇ ਇਹਦੇ ਘਰ ਇੱਕ ਪੁੱਤਰੀ ਪੈਦਾ ਹੋਈ। ਪ੍ਰੋਫੈਸਰ ਸਾਹਿਬ ਸਿੰਘ ਨੇ ਉਹਦਾ ਜ਼ਿਕਰ ਕੀਤਾ ਨਾਂ ਦਾ, ਉਹਦਾ ਨਾਂ ਹੈ ਸਦਾ ਕੌਰ। ਸਦਾ ਕੌਰ ਜਦੋਂ ਵੱਡੀ ਹੋਈ, ਤੇ ਹੁਣ ਪੁਰਾਣੇ ਸਮੇਂ ਦੇ ਵਿੱਚ ਹਿੰਦੂਆਂ ਦੇ ਆਮ ਤੌਰ ਤੇ ਤਕਰੀਬਨ ਸਾਰੇ ਕੌਮਾਂ ਦੇ ਜਿਹੜੇ ਬੱਚੇ ਬੱਚੀਆਂ ਦੇ ਰਿਸ਼ਤੇ ਕਰਾਉਂਦੇ ਸਨ, ਉਹ ਲਾਗੀ ਕਰਵਾਉਂਦੇ ਸਨ ਜਾਂ ਆਮ ਸ਼ਬਦ ਨਾਈ ਸ਼ਬਦ ਵਰਤ ਲੈਂਦੇ ਸਨ। ਹੁਣ ਚੰਦੂ ਨੇ ਵੀ ਇੱਕ ਉਹਨਾਂ ਦਾ ਪੁਰੋਹਿਤ ਜਿਹੜਾ ਹੈ, ਉਸ ਪੁਰੋਹਿਤ ਨੂੰ ਇਹ ਗੱਲ ਕਹਿ ਦਿੱਤੀ ਵੀ ਮੇਰੀ ਬੱਚੀ ਵੱਡੀ ਹੋ ਗਈ ਹੈ ਤੇ ਲੰਘਦੇ ਲੰਘਾਉਂਦੇ ਤੁਹਾਨੂੰ ਕੋਈ ਸਾਡੀ ਹੈਸੀਅਤ ਦੇ ਬਰਾਬਰ ਕੋਈ ਮਿਲੇ ਲੜਕਾ ਤੇ ਤੁਸੀਂ ਰਿਸ਼ਤਾ ਤੈਅ ਕਰ ਦਿਓ। ਚੰਦੂ ਦਾ ਉਹ ਪੁਰੋਹਿਤ ਘੁੰਮਦਾ ਘੁਮਾਉਂਦਾ ਅੰਮ੍ਰਿਤਸਰ ਦੀ ਧਰਤੀ।